ਇਹ ਤਿੰਨੇ ਜਣੇ ਖੜੇ ਨੇ ਇੱਕ ਇਹਨਾਂ ਦਾ ਜਿਹੜਾ ਮੇਨ ਬੰਦਾ ਆਹ ਖੰਨੇ ਦਾ ਸਾਬਕਾ ਐਮ ਐਲ ਏ ਤੇ ਨਾਲ ਇਹ ਇਹਨਾਂ ਦਾ ਓ ਐਸ ਡੀ ਜਿਹੜੀਆਂ ਗੰਦੀਆਂ ਤੇ ਵਾਹੀਆਤ ਵੀਡੀਓਆ ਬਣਾ ਕੇ ਵਾਇਰਲ ਕਰਦਾ ਇਹ ਇਹ ਨਾਲ ਓ ਐਸ ਡੀ ਜਿਹੜੀਆਂ ਧੀਆਂ ਭੈਣਾਂ ਦੇ ਨਾਲ ਬੈਠ ਕੇ ਸੁਣੀਆਂ ਵੀ ਨਹੀਂ ਜਾ ਸਕਦੀਆਂ ਉਹ ਵੀਡੀਓਜ਼ ਸ਼ਰਮ ਆਉਂਦੀ ਆ ਸਾਨੂੰ ਸ਼ਰਮ ਆਉਂਦੀ ਆ ਵੀ ਆਹ ਗੰਦ ਆਹ ਲਕਚਰ ਪੁਣਾ ਫੁਲਾਉਂਦੇ ਨੇ ਤੇ ਨਾਲ ਆ ਫੇਰ ਆ ਜਿਹਨੇ ਕਪੜਾ ਕੀਤਾ ਇਹਨਾਂ ਦੇ ਸਾਰਾ ਭੰਦਾ ਖੜਾ ਨਮਸਕਾਰ ਪੰਜਾਬ ਲਾਈਵ 18 نیوز ਵਿੱਚ ਆਪ ਦਾ ਸਵਾਗਤ ਹੈ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਸਭ ਤੋਂ ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਕਵਰੇਜ ਕਰਨ ਲਈ ਖੰਨਾ ਵਿਖੇ ਪਹੁੰਚੇ ਹੋ ਜੀ ਆਇਆਂ ਨੂੰ ਵੈਲਕਮ ਅੱਜ ਬੜੇ ਹੀ ਇੱਕ ਸੈਂਸਿਟਿਵ ਇੰਪੋਰਟੈਂਟ ਤੇ ਇੱਕ ਸਮਝ ਲਓ ਬੜੇ ਸੰਵੇਦਨਸ਼ੀਲ ਮੁੱਦੇ ਦੇ ਉੱਤੇ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਜਿਵੇਂ ਤੁਸੀਂ ਜਾਣਦੇ ਹੋ ਕਿ ਸਾਲ 2022 ਤੋਂ ਪਹਿਲਾਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਚੱਲਦੀ ਸੀ। ਔਰ ਸਾਡੇ ਇਸ ਹਲਕੇ ਖੰਨਾ ਦੇ ਵਿੱਚ ਜਿਹੜੀ ਨੁਮਾਇੰਦਗੀ ਕਰਦੇ ਸੀ ਅ ਪੁਰਾਣੇ ਉਰ ਦੇ ਸਾਬਕਾ ਐਮਐਲਏ ਗੁਰਕੀਰਤ ਸਿੰਘ ਕੋਟਲੀ ਜੋ ਕਿ ਸਰਦਾਰ ਬਿਆਨ ਸਿੰਘ ਜੀ ਦੇ ਪੋਤੇ ਨੇ। ਉਹ ਉਰੋਂ ਨੁਮਾਇੰਦਗੀ ਕਰਦੇ ਸੀ। ਉਹਨਾਂ ਦੇ ਰਾਜਕਾਲ ਦੇ ਟਾਈਮ ਦੇ ਵਿੱਚ ਪੰਜਾਬ ਨਿਰਮਾਣ ਪ੍ਰੋਗਰਾਮ ਦੇ ਅਧੀਨ 1 ਕਰੋੜ ਰੁਪਏ ਦੀ ਰਾਸ਼ੀ ਆਈ ਸੀ 20 ਪਿੰਡਾਂ ਦੇ ਵਿੱਚ 20 ਪਿੰਡਾਂ ਦੇ ਵਿੱਚ ਇਹ ਜਿਹੜੀਆਂ ਸੀ ਸੋਲਰ ਲਾਈਟਾਂ ਲੱਗਣੀਆਂ ਸੀ ਉਹ 20 ਪਿੰਡ ਕਿਹੜੇ ਸੀ ਮੈਂ ਤੁਹਾਨੂੰ ਬੋਲ ਕੇ ਉਹਨਾਂ ਦੇ ਨਾਮ ਦੱਸਣਾ ਚਾਹਨਾ ਹੈ ਲੇਬੜਾ ਬੀਜਾ ਕੌੜੀ ਕੁੰਘਰਾਲੀ ਨਸਰਾਲੀ ਰੋਣੋਕਲਾ ਰਸੂਲੜਾ ਇਕਲਾਹਾ ਮਾਜਰੀ ਨਰੈਣਗੜ੍ਹ ਕਮਾ ਤਰਮਰੀ ਹੋਲ ਮਹਿੰਦੀਪੁਰ ਈਸ਼ਨਪੁਰ ਬੀਬੀਪੁਰ ਰੋણો ਖੁਰਦ ਤੇ ਚਕਸਰਾਏ ਕੋਟ ਮੰਡਿਆਲਾ ਐਂਡ ਲਾਸੀ ਪੰਜਰੂਖਾ ਇਹ ਟੋਟਲ 20 ਪਿੰਡ ਨੇ ਇਹ 20 ਪਿੰਡਾਂ ਦੇ ਬਿੱਲ ਨੇ ਮੇਰੇ ਹੱਥਾਂ 'ਚ ਸੋਲਰ ਲਾਈਟਾਂ ਦੇ ਬੜਾ ਵੱਡਾ ਅੱਜ ਇਹਨਾਂ ਦਾ ਘਪਲਾ ਇਹਨਾਂ ਦੀ ਅੱਜ ਵੱਡੀ ਕਰਤੂਤ ਹੈ ਜਿਹੜੀ ਉਹ ਅੱਜ ਨਸ਼ਰ ਕਰਨ ਜਾ ਰਹੇ ਹਨ ਅੱਜ ਪੂਰੇ ਪੰਜਾਬ ਦੇ ਅੱਗੇ ਵੀ ਇਹ ਕਿਵੇਂ ਲੋਕਾਂ ਦੀ ਕਮਾਈ ਨੂੰ ਇਹ ਠੱਗਦੇ ਰਹੇ ਨੇ ਕਿਵੇਂ ਇਹਨਾਂ ਦੇ ਨਾਲ ਫਿਰਦੇ ਜਿਹੜਾ ਇੱਕ ਗੈਂਗ ਸੀ ਇਹਨਾਂ ਦਾ ਜਿਹੜਾ ਇਹਨਾਂ ਦੇ ਗੱਡੀਆਂ 'ਚ ਬੈੰਦਾ ਸੀ ਉਹ ਕਿਸ ਤਰੀਕੇ ਦੇ ਨਾਲ ਇਹ ਇਸ ਮਤਲਬ ਕਿ ਸਾਰੇ ਸਿਸਟਮ ਦੇ ਵਿੱਚ ਇਹਨਾਂ ਨੇ ਕਿਵੇਂ ਲੋਕਾਂ ਦਾ ਪੈਸਾ ਲੁੱਟਿਆ ਹੁਣ ਇਹ ਗੱਲ ਸ਼ੁਰੂ ਕਿੱਥੋਂ ਹੋਈ ਗੱਲ ਸ਼ੁਰੂ ਹੋਈ ਕਿ ਇੱਕ ਸਰਦਾਰ ਸੰਤੋਖ ਸਿੰਘ ਬੈਣੀਪਾਲ ਨੇ ਇਹ ਪਿੰਡ ਰੋਣੋ ਖੁਰਦ ਦੇ ਵਾਸੀ ਨੇ ਇਹਨਾਂ ਨੇ ਇੱਕ ਸ਼ਿਕਾਇਤ ਪਾਈ ਕਿ 20 ਪਿੰਡਾਂ ਦੇ ਵਿੱਚ ਜਿਹੜਾ 1 ਕਰੋੜ ਰੁਪਏ ਦੀ ਰਾਸ਼ੀ ਆਣੀ ਸੀ ਪੰਜਾਬ ਲੋਕ ਨਿਰਮਾਣ ਦੇ ਪ੍ਰੋਗਰਾਮ ਦੇ ਤਹਿਤ ਸੋਲਰ ਲਾਈਟਾਂ ਲਈ ਵੀ ਉਹ ਲਾਈਟਾਂ ਸਾਡੇ ਪਿੰਡ ਦੇ ਵਿੱਚ ਜਿੰਨੀ ਵਧੀਆ ਕੁਆਲਿਟੀ ਦੀਆਂ ਜਿੰਨੀਆਂ ਅੱਛੀ ਕੁਆਲਿਟੀ ਦੀਆਂ ਲੱਗਣੀਆਂ ਚਾਹੀਦੀਆਂ ਸੀ ਉਹ ਲੱਗੀਆਂ ਨਹੀਂ ਹੈਗੀਆਂ ਵੀ ਇਹਦੇ ਵਿੱਚ ਕੋਈ ਵੱਡਾ ਘਪਲਾ ਹੈ ਉਹਦੀ ਬਦਬੂ ਆ ਰਹੀ ਹੈ ਉਹਦੀ ਸ਼ੰਕਾ ਇਸ ਤਰ੍ਹਾਂ ਸਰਕਾਰ ਜਦੋਂ ਪਲਟੀ ਅਸੀਂ ਇਹਦੀ ਇਨਕੁਆਇਰੀ ਸੀ ਜਿਹੜੀ ਅਸੀਂ ਇਹਦੀ ਇਨਕੁਆਇਰੀ ਖੋਲੀ ਪੂਰੇ ਤੱਤ ਸਾਰਾਂ ਦੇ ਨਾਲ ਵੀ ਇਹਦੀ ਅਸੀਂ ਦੋ ਇਨਕੁਆਇਰੀਆਂ ਕਰਾਈਆਂ ਪ੍ਰੋਪਰ ਵੀ ਚੈੱਕ ਕਰਵਾਇਆ ਜਾਵੇ ਕੀ ਹੈ ਦੇਖੋ ਨੰਬਰ 1 ਇਹ ਇਹ ਪਹਿਲਾਂ ਸਮਝਿਓ ਗੱਲ ਕੀ ਹੋਈ 1 ਕਰੋੜ ਰੁਪਏ ਦੀ ਜਿਹੜੀ ਗ੍ਰਾਂਟ ਆਈ ਸੀ ਉਹ ਆਈ ਸੀ ਪੰਚਾਇਤ ਸਮਤੀ ਨੂੰ ਜਿਹਨੂੰ ਬਲਾਕ ਸਮਤੀ ਕਹਿੰਦੇ ਆਂ ਉਹ ਜਿਹੜਾ ਪੈਸਾ ਸੀ ਉਹ 5 ਲੱਖ ਰੁਪਇਆ ਪ੍ਰਤੀ ਪਿੰਡ ਦੇ ਹਿਸਾਬ ਨਾਲ 20 ਪਿੰਡਾਂ ਦੇ ਖਾਤਿਆਂ 'ਚ ਟਰਾਂਸਫਰ ਹੋਣਾ ਚਾਹੀਦਾ ਸੀ ਅਸੂਲ ਇਹ ਕਹਿੰਦਾ ਸੀ ਕਿ ਉਹ 20 ਪਿੰਡਾਂ ਦੇ ਖਾਤਿਆਂ 'ਚ ਟਰਾਂਸਫਰ ਹੁੰਦਾ ਤੇ ਜਿਹੜੀ ਪੰਚਾਇਤ ਹੈ ਇੰਡੀਪੈਂਡੈਂਟ ਬਾਡੀ ਹੋਣ ਦੇ ਕਾਰਨ 20 ਲੱਖ ਰੁਪਏ ਤੱਕ ਦਾ ਕੰਮ ਹੈ ਜਿਹੜੀ ਪੰਚਾਇਤ ਇੰਡੀਵਿਜੂਅਲ ਆਪਣੇ ਕੰਮ ਕਰਾ ਸਕਦੀ ਹੈ ਮਤਾ ਪਾ ਕੇ ਪਰ ਇਹਨਾਂ ਨੇ ਸਾਰੇ ਕਾਨੂੰਨ ਛਿੱਕੇ ਟੰਗ ਕੇ ਇਹਨਾਂ ਨੇ ਕੀ ਕੀਤਾ 20 ਪਿੰਡਾਂ 'ਚ ਜਿਹੜੀ 20 ਪਿੰਡਾਂ ਲਈ ਗ੍ਰਾਂਟ ਆਈ ਸੀ ਉਸ 20 ਪਿੰਡਾਂ ਦੀ ਗ੍ਰਾਂਟ ਇਹਦੇ ਵਿੱਚ ਜਿਹੜਾ ਮੈਂ ਬਾਅਦ ਚ ਦੱਸਦਾ ਇਹਦੇ ਵਿੱਚ ਦੋਸ਼ੀ ਕੌਣ-ਕੌਣ ਨੇ ਇਹਨਾਂ ਨੇ ਕੀ ਕੀਤਾ ਜੀ ਉਸ ਸੰਪਤੀ ਚਾਈ ਗ੍ਰਾਂਟ ਨੂੰ ਪੰਚਾਇਤਾਂ ਨੂੰ ਟਰਾਂਸਫਰ ਨਹੀਂ ਕੀਤਾ ਆ ਮੇਰੇ ਕੋਲ ਅਕਾਊਂਟ ਦੀ ਸਟੇਟਮੈਂਟ ਪਈ ਆ ਇਹਨਾਂ ਪਿੰਡਾਂ ਦੀ ਅਕਾਊਂਟ ਸਟੇਟਮੈਂਟ ਜਿਹੜੀ ਇਹਨਾਂ ਨੇ ਕੀ ਕੀਤਾ ਜੀ ਇਹਨਾਂ ਨੇ ਆਏ ਹੋਏ ਨੇ ਇਹਨਾਂ ਦੇ ਪੈਸੇ ਦੇਖਿਓ ਜੀ 10 11 2020 ਨੂੰ 40 ਲੱਖ ਰੁਪਇਆ ਇਹ ਟੋਟਲ ਆਇਆ ਸੀਗਾ ਡਿਪਟੀ ਇਕਨੋਮਿਕਸ ਸਟੈਟਿਸਟੀਕਲ ਐਡਵਾਈਜ਼ਰ ਲੁਧਿਆਣਾ ਵੱਲੋਂ ਇਹਨਾਂ ਨੇ 20-20 ਲੱਖ ਰੁਪਏ ਦੇ ਦੋ ਸਿੱਧੀਆਂ ਟਰਾਂਸਫਰਾਂ ਜੱਸੀ ਬਿਲਡਰਸ ਤੋਂ ਡਾਇਰੈਕਟ ਉਹਦੇ ਖਾਤੇ 'ਚ ਕਰਤੀਆਂ ਜਿਹੜੀਆਂ ਕਿ ਸਰਾਸਰ ਜਣੀ ਕਿ ਕਾਨੂੰਨ ਨੂੰ ਸਕੇਤੇ ਟੰਗਤਾ ਉਰੋਂ ਹੀ ਕਪੜਾ ਸ਼ੁਰੂ ਹੋ ਗਿਆ ਫੇਰ 60 ਲੱਖ ਰੁਪਇਆ ਫੇਰ ਆਇਆ ਇਹਨਾਂ ਕੋਲ ਇਹ ਵੀ ਉਸੇ ਅਕਾਊਂਟ 'ਚੋਂ ਆਇਆ ਤੇ ਇਹਨਾਂ ਨੇ ਇਹ 11 1 2021 ਨੂੰ ਆਇਆ ਇਹਨਾਂ ਨੇ 30-30 ਲੱਖ ਰੁਪਏ ਦੀਆਂ ਦੋ ਟਰਾਂਸਫਰਾਂ ਮਾਰੀਆਂ ਫੇਰ ਉਸ ਬੰਦੇ ਦੇ ਖਾਤੇ 'ਚ ਹੁਣ ਜੇ ਜੇ ਤਾਂ ਪੰਚਾਇਤ ਦੇ ਖਾਤੇ ਜਾਂਦੇ 5-5 ਲੱਖ ਰੁਪਏ ਫੇਰ ਤਾਂ ਪੰਚਾਇਤ ਕੰਪੀਟੈਂਸੀ ਵੀ ਉਹ ਲਵਾ ਸਕਦੇ ਸੀ ਪਰ ਹੁਣੇ ਬਲਾਕ ਸੰਮਤੀ ਕੋਲ ਸੀ 1 ਕਰੋੜ ਰੁਪਇਆ ਤਾਂ ਬਲਾਕ ਸੰਮਤੀ ਦੇ ਵਿੱਚ ਟੈਂਡਰ ਲੱਗਣਾ ਚਾਹੀਦਾ ਸੀ ਇਹ ਜਿਹੜੇ ਲਾਈਟਾਂ ਲੱਗੀਆਂ ਨੇ ਇੱਕ ਪਿੰਡ ਦੇ ਵਿੱਚ ਕਹਿੰਦੇ ਅਸੀਂ 36 ਲਾਈਟਾਂ ਲਾਈਆਂ ਇਹਦੇ ਟੈਂਡਰ ਲੱਗਣਾ ਚਾਹੀਦਾ ਸੀ ਇਹਨਾਂ ਨੇ ਟੈਂਡਰ ਨਹੀਂ ਲਾਇਆ ਦੇਖੋ ਕਿੱਡਾ ਘਫਲਾ ਕੀਤਾ ਇਹਨਾਂ ਨੇ ਜੀ ਤਿੰਨ ਬੰਦਿਆਂ ਤੋਂ ਕੋਟੇਸ਼ਨਾਂ ਲੱਤੀਆਂ ਨੰਬਰ 1 ਕਿਹੜਾ ਆਪ ਏ ਦੇਖੋ ਕਿੱਡੀ ਵੱਡੀ ਠੱਗੀ ਆਪ ਏ ਨੰਬਰ 1 ਯੂਨੀਵਰਸਲ ਸੋਲਰ ਸਿਸਟਮ ਵਾਲੇ ਤੋਂ 14200 ਰੁਪਏ ਦੀ ਲੈ ਲਈ ਦੇਖੋ ਆ ਸਾਈਨ ਜੇ ਕਰਾ ਲੇ ਆ ਤੁਸੀਂ ਕੋਟੇਸ਼ਨ ਦੇਖੋ ਆਈ ਜੀ ਕੋਟੇਸ਼ਨ ਹੁੰਦੀ ਐ 1 ਕਰੋੜ ਰੁਪਏ ਦਾ ਕੰਮ ਕਰ ਰਹੇ ਹੋ ਤੇ ਕੋਟੇਸ਼ਨ ਦਾ ਪੈਟਰਨ ਦੇਖੋ ਜੀ ਕੀ ਆ ਇੱਕ ਤਾਂ ਇਹਦੇ ਤੋਂ ਆ ਲੈ ਲਈ ਕੋਟੇਸ਼ਨ ਫਿਰ ਦੂਏ ਤੋਂ ਫੇਰ ਅੱਛਾ ਰਾਈਟਿੰਗ ਦੇਖੋ ਤੁਸੀਂ ਫਿਰ ਦੂਏ ਤੋਂ ਲੈ ਲਈ ਵਿਰਕ ਐਂਟਰਪ੍ਰਾਈਜ਼ਸ ਵਾਲੇ ਤੋਂ ਇਹ 1 ਕਰੋੜ ਰੁਪਏ ਦੇ ਕੰਮਾਂ ਦੀਆਂ ਕੋਟੇਸ਼ਨ ਹੈ ਜੀ ਉਹਦੇ ਤੋਂ ਲੈ ਲਈ 14000 ਦੀ ਪਿਛਲੇ ਤੋਂ ਲੱਤੀ ਸੀ ਦੇਖੋ 14200 ਦੀ ਇਹ ਤੋਂ ਲੈ ਲਈ 200 ਰੁਪਏ ਘਟਾ ਕੇ 14000 ਦੀ ਫਿਰ ਆਖਿਰਚ ਜਿਹੜਾ ਇਹਨਾਂ ਦਾ ਬੰਦਾ ਰੋਜ਼ਕਾਰ ਚ ਬੰਦਾ ਸੀ ਉਹਦਾ ਨਾਂ ਸੀ ਭਪਿੰਦਰ ਸਿੰਘ ਭਿੰਦਾ ਭਿੰਦੇ ਨੇ ਫਾਰਮ ਕ੍ਰੀਏਟ ਕਰਕੇ ਜੱਸੀ ਬਿਲਡਰਸ ਐਂਡ ਪ੍ਰੋਮੋਟਰਸ ਉਹਦਾ ਮੁੰਡਾ ਜਸਦੇਵ ਸਿੰਘ ਜਸਦੇਵ ਸਿੰਘ ਦੇ ਨਾਂ ਤੇ ਆ ਸਿਗਨੇਚਰ ਨੇ ਜਸਦੇਵ ਸਿੰਘ ਜਸਦੇਵ ਸਿੰਘ ਭਿੰਦੇ ਦਾ ਮੁੰਡਾ ਉਹ ਨੂੰ ਫਿਰ ਇਹਨਾਂ ਨੇ 13780 ਰੁਪਏ ਦੀ ਕੋਟੇਸ਼ਨ ਆਪੇ ਬਣਾ ਕੇ ਉਸ ਬੰਦੇ ਨੂੰ ਇਹਨਾਂ ਨੇ 1 ਕਰੋੜ ਰੁਪਇਆ ਟਰਾਂਸਫਰ ਕਰਤਾ ਜੀ 1 ਕਰੋੜ ਰੁਪਇਆ ਟਰਾਂਸਫਰ ਕਰਤਾ ਜੀ ਉਸ ਤੋਂ ਬਾਅਦ ਜੋ ਜੀ ਇਹ ਕੋਈ ਇੱਥੇ ਸਾਰਾ ਕਾਨੂੰਨ ਛੱਕੇ ਟੰਗਤਾ ਕੋਈ ਗੱਲ ਫਿਰ ਜੀ ਇਹ 1 ਕਰੋੜ ਰੁਪਇਆ ਜਦੋਂ ਚਲੇ ਗਿਆ ਫਿਰ ਇਹਦੇ ਤੇ ਬੜੀ ਲੰਬੀ ਚੌੜੀ ਇੱਕ ਜਾਂਚ ਬੈਠੀ ਐਟੀ ਮੋਟੀ ਫਿਰ ਇਹਦੀ ਆ ਪਈ ਹੈ ਜੀ ਇਹਦੀ ਪੂਰੀ ਦੀ ਪੂਰੀ ਪੰਚਾਇਤੀ ਰਾਜ ਵਿਭਾਗ ਦੀ ਐਨੇ ਬੰਦਿਆਂ ਦੀ ਇਹਦੀ ਜਾਂਚ ਵੀ ਇਹਦੇ ਚ ਕੀ ਕੁਛ ਕੀਤਾ ਜੀ ਇਹਨਾਂ ਨੇ ਇਹਦੇ ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਘਪਲਾ ਹੋਇਆ ਕਿੱਥੇ ਇਹਦੇ ਚ ਪੇਡਾ ਜਿਹੜੇ ਪੇਡਾ ਹੈ ਨਾ ਜਿਹੜੀ ਸੋਲਰ ਲਾਈਟ ਲੱਗਣੀ ਹੈ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਇਹਦੇ ਕਾਨੂੰਨ ਨੇ ਜਿਹੜੇ ਉਹ ਪੇਡਾ ਦੇ ਲਾਗੂ ਹੋਣਗੇ ਪੰਜਾਬ એનર્ਜੀ ਦੇ ਜੇ ਤੁਸੀਂ ਕੋਈ ਵੀ ਸੋਲਰ ਲਾਈਟ ਲਾਣੀ ਹੈ ਇਹਦੇ ਚ ਕਲੀਅਰ ਲਿਖਿਆ ਸੀ ਦੇਖੋ ਕਿ ਪੋਲ ਸਾਈਜ਼ 100 ਐਮ ਐਮ ਮਾਰਕਾ ਜੋ ਕਿ ਕੰਕਰੀਟ ਮੱਡ ਤੋਂ ਬਗੈਰ ਹੋਵੇ ਦੇਖੋ ਸੋਲਰ ਸਟਰੀਟ ਲਾਈਟ ਦਾ ਮਾਰਕਾ ਫਿਲਿਪਸ ਦਾ ਚਾਹੀਦਾ ਸੀ 12 ਵਾਟ ਦਾ ਸੋਲਰ ਪੈਨਲ ਮਾਰਕਾ ਕੋਮਾ ਸੋਲਰ ਤੇ ਸਪਲਾਜ਼ਾ ਸੋਲਰ ਦਾ ਤਕਰੀਬਨ ਸਾਰੀਆਂ ਹੀ ਲਾਈਟਾਂ ਦੇ ਸੋਲਰ ਪੈਨਲ ਤੇ ਤਾਰ ਓਪਨ ਤੇ ਭਾਵ ਇਸ ਪਾਈਪ ਰਾਹੀਂ ਨਹੀਂ ਪਾਈ ਗਈ ਹੈ ਦੇਖੋ ਇਹਦੇ ਵਿੱਚ ਇਹਨਾਂ ਨੇ ਕੀ ਕੀਤਾ ਜੀ ਜਿਹੜੇ ਸਪੈਸੀਫਿਕੇਸ਼ਨਾਂ ਦੇ ਪੋਲ ਲੱਗਣੇ ਚਾਹੀਦੇ ਸੀ ਇੱਕ ਤਾਂ ਉਸ ਸਪੈਸੀਫਿਕੇਸ਼ਨ ਦੇ ਪੋਲ ਇਹ ਨਹੀਂ ਸੀ ਉਹਦੀ ਹਾਈਟ ਘਟਾਤੀ ਉਹਦਾ ਸਾਈਜ਼ ਘਟਾਤਾ ਫਿਰ ਜਿਹੜੀ ਸਪੈਸੀਫਿਕੇਸ਼ਨਾਂ ਦੀਆਂ ਲਾਈਟਾਂ ਲੱਗਣੀਆਂ ਚਾਹੀਦੀਆਂ ਸੀ ਉਹ ਸਪੈਸੀਫਿਕੇਸ਼ਨਾਂ ਦੀਆਂ ਲਾਈਟਾਂ ਨਹੀਂ ਲਾਈਆਂ ਉਹ ਕਿਸੇ ਹੋਰ ਏ ਕੰਪਨੀ ਦੀਆਂ ਚੱਕ ਕੇ ਲਾਈਟਾਂ ਲਾਤੀਆਂ ਜਦੋਂ ਇਹਦੇ ਤੇ ਫਿਰ ਜਿਹੜੀ ਥੱਲੇ ਕੰਕਰੀਟ ਪੈਣੀ ਸੀ ਜਿੰਨੀ ਡੈਪਥ ਚ ਜਾਣਾ ਸੀ ਜਿੰਨੀ ਕੰਕਰੀਟ ਪੈਣੀ ਸੀ ਉਨੀ ਕੰਕਰੀਟ ਨਹੀਂ ਪਾਈ, ਉਨੀ ਡੱਫਟ ਨਹੀਂ ਪਾਈ। ਇਹਦੀ ਫੇਟ ਜੀ ਲੰਬੀ ਚੌੜੀ ਜੀ ਇਹਦੀ ਐਨੇ ਪੇਜਾਂ ਦੀ ਜਾਂਚ ਹੋਈ। ਇਹਨੂੰ ਬੜਾ ਲੰਮਾ ਸਮਾਂ ਲੱਗਿਆ ਜੀ ਜਾਂਚ ਕਰਨ ਨੂੰ। ਫਿਰ ਅਸੀਂ ਕੱਲੇ-ਕੱਲੇ ਪਿੰਡ ਦੀ ਪਿੰਡ ਵਾਈਜ਼ ਇਹਨਾਂ ਤੇ ਰੇਜ਼ ਕੀਤਾ ਬਿੱਲ ਕਢਾਏ। ਆਹ ਦੇਖੋ ਕੱਲੇ-ਕੱਲੇ ਪਿੰਡ ਦਾ ਬਿੱਲ ਕਿਵੇਂ ਕੀਤਾ। ਨਾ ਤਾਂ ਇਹਦੇ ਤੇ ਕੋਈ ਕਿਸੇ ਕਿਸਮ ਦਾ ਬਸ ਲਿਖਿਆ ਸੋਲਰ ਪੈਨਲ 75 ਵਾਟ। ਨਾ ਤੇ ਤੇ ਕੋਈ ਕੰਪਨੀ ਲਿਖੀ। ਨਾ ਇਹਦੇ ਤੇ ਕੋਈ ਕੰਪਨੀ ਮੈਂਸ਼ਨ ਕੀਤੀ। ਉਦੋਂ ਬਾਅਦ ਚ ਇਹਦੇ ਆ ਪਾਏ ਹੋਏ ਨੇ ਰੇਟ ਕੱਲੇ ਕੱਲੇ ਪਿੰਡ ਦੇ ਵਿੱਚ 5-5 ਲੱਖ ਰੁਪਏ ਦੀਆਂ ਇਹ 20 ਪਿੰਡਾਂ ਚ ਮੈਂ ਪਿੰਡ ਵਾਲਿਆਂ ਨੂੰ ਕਹਿੰਨਾ ਜਿਹੜੇ ਪਿੰਡਾਂ ਦਾ ਮੈਂ ਨਾਲ ਲੱਤਾ ਆਪਣੇ ਪਿੰਡ ਚ ਚੈੱਕ ਕਰ ਲਿਓ ਜਾ ਕੇ ਦੇਖੋ ਟੈਕਨੀਕਲ ਸਪੈਸੀਫਿਕੇਸ਼ਨ ਤਾਂ ਅੱਜ ਤੁਹਾਨੂੰ ਮੈਂ ਦੱਸ ਦੂੰਗਾ ਵੀ ਇਹਦੇ ਚ ਕੀ ਫਲਾਇ ਕਿੰਨੇ ਦਾ ਕਪੜਾ ਹੋ ਗਿਆ ਪਰ ਗਿਣਤੀ ਜਾ ਕੇ ਹੁਣ ਪਿੰਡਾਂ ਵਾਲੇ ਆਪ ਚੈੱਕ ਕਰ ਲੈਣ ਇਹ ਕਹਿੰਦੇ ਨੇ ਅਸੀਂ ਕੱਲੇ ਕੱਲੇ ਪਿੰਡ ਚ 36 ਲਾਈਟਾਂ ਲਾਈਆਂ ਧਿਆਨ ਨਾਲ ਸਮਝੋ 36 ਲਾਈਟਾਂ ਇਹ 20 ਪਿੰਡਾਂ ਚ ਫੇਰ ਤਾਂ ਜਗਮਗ ਚਗਮਗ ਕਰਦੇ ਹੋਣੇ ਚਾਹੀਦੇ ਸੀ ਪਿੰਡ ਜਾ ਕੇ ਚੈੱਕ ਕਰ ਲਿਓ ਪਿੰਡ ਵਾਲਿਓ ਵੀ ਕਿਹਾ ਤੁਹਾਡੇ ਪਿੰਡ ਚ 36 ਲਾਈਟਾਂ ਇਹਨਾਂ ਨੇ ਲਾਈਆਂ ਕਿ ਲੁਟੇਰਾ ਗੈਂਗ ਸਾਰਾ ਲੁੱਟ ਲੱਟ ਕੇ ਖਾ ਗਏ ਤੇ ਉਥੇ ਉਰੇ ਤੁਹਾਨੂੰ ਕਹੀ ਗਏ ਵੀ ਅਸੀਂ ਲਾਈਟਾਂ ਲਾ ਰਹੇ ਆਂ ਤੇ ਲਾਈਟਾਂ ਕਿਤੇ ਕਾਗਜ਼ਾਂ ਤੇ ਲੱਗੀਆਂ ਇਹ ਤੁਸੀਂ ਚੈੱਕ ਕਰ ਲਓ ਕੋਈ ਨਹੀਂ ਦੱਸ ਦਿਓ ਆਪਾਂ ਹਲੇ ਹੁਣ ਇਹਨਾਂ ਦੀ ਇਨਕੁਆਇਰੀ ਚੱਲ ਰਹੀ ਹੈ ਜਿਹੜੀ ਜੇ ਉਥੇ ਲਾਈਟਾਂ ਨਾ ਪੂਰੀਆਂ ਹੋਈਆਂ ਫੇਰ ਇਹਦੇ ਵਿੱਚ ਇਹਨਾਂ ਨੇ ਇਹ ਕਿਹਾ ਵੀ ਅਸੀਂ 5 ਸਾਲ ਲਈ ਲਾਈਟਾਂ ਦੀ ਮੇਨਟੇਨੈਂਸ ਕਰਾਂਗੇ 5 ਸਾਲ ਦੀ 2020 ਵਿੱਚ ਲਾਈਟਾਂ ਲੱਗ ਰਹੀਆਂ ਨੇ ਤੇ 5 ਸਾਲ ਉਹਦੇ 25 26 ਚ ਹੋਣੇ ਨੇ ਤੇ ਮੈਂ ਪਿੰਡਾਂ ਦੇ ਵਿੱਚ ਜਦੋਂ ਅਸੀਂ ਇਹਨਾਂ ਨੂੰ ਟੀਮ ਭੇਜ ਕੇ ਇਨਕੁਆਇਰੀ ਕਰਵਾਈ ਤਾਂ ਉਹਦੇ ਚੋਂ ਲਗਭਗ ਲਗਭਗ 70% ਕਹਿਣਾ ਸੌਖਾ ਹੈ 70% ਤੋਂ ਉੱਤੇ ਦੀਆਂ ਲਾਈਟਾਂ ਟੋਟਲ ਬੰਦ ਪਈਆਂ ਡਿਫੰਕਟ ਪਈਆਂ ਕਿਤੇ ਕੋਈ ਲਾਈਟ ਹੈ ਜਿਹੜੀ ਉਹ ਚੱਲਦੀ ਰਹੀ ਕਿਸੇ ਦੀ ਬੈਟਰੀ ਗੈਪ ਹੈ ਕੋਈ ਸਬਸਟੈਂਡੈਂਡ ਹੋਣ ਕਰਕੇ ਬੰਦ ਹੋ ਗਈ ਕਿਸੇ ਦੀ ਮਿਆਦ ਘਟ ਹੈ ਕਿਸੇ ਨੂੰ ਕੁਛ ਹੋ ਗਿਆ ਕਿਸੇ ਨੂੰ ਕੁਛ ਹੋ ਗਿਆ ਜਿਹੜਾ ਕਿ ਇਹ ਸ਼ਰੀਆਮ ਇਹਨਾਂ ਨੇ ਗਲਤ ਕੰਮ ਘਪਲਾ ਕਰਤਾ ਹੁਣ ਆ ਜਾਂਦੀ ਹੈ ਅੱਗੇ ਰਿਪੋਰਟ ਰਿਪੋਰਟ ਤਿਆਰ ਕੀਤੀ ਅਸੀਂ ਤਾਂ ਨਹੀਂ ਕੀਤੀ ਸੰਤੋਖ ਸਿੰਘ ਦੀ ਇਹ ਤਾਂ ਸ਼ਿਕਾਇਤ ਸੀ ਆ ਹੈਗੀ ਇਲੈਕਟ੍ਰੀਕਲ ਡਿਪਾਰਟਮੈਂਟ ਦੀ ਰਿਪੋਰਟ ਇਲੈਕਟ੍ਰੀਕਲ ਡਿਪਾਰਟਮੈਂਟ ਦੀ ਜੋ ਮੈਂ ਦੇ ਰਿਹਾ ਮੇਤੁਰ ਰਿਪੋਰਟਾ ਲੈ ਜਿਓ ਇਹਨੂੰ ਪਬਲਿਸ਼ ਕਰ ਦਿਓ ਦੱਸ ਦਿਓ ਆ ਹੈਗੀ ਐਕਸੀਡੈਂਟ ਦੀ ਰਿਪੋਰਟ ਥੱਲੋ ਬਣ ਕੇ ਗਈ ਇਹ ਦੋਏ ਰਿਪੋਰਟਾਂ ਚ ਆਹ ਕਲੀਅਰਲੀ ਲਿਖਿਆ ਗਿਆ ਹੈ ਉਨਾ ਵੱਲੋਂ ਅਨੁਲੱਗ ਉਹ ਦੇ ਅਧਿਕਾਰੀਆਂ ਵੱਲੋਂ ਉਠਾਏ ਗੇ ਨੁਕਤੇਆਂ ਸੰਬੰਧੀ ਜਵਾਬ ਦੀ ਰਿਪੋਰਟ ਤਿਆਰ ਕਰਕੇ ਪੇਸ਼ ਕੀਤੀ ਗਈ ਹੈ ਅਤੇ ਇਸ ਮਾਮਲੇ ਵਿੱਚ ਪਹਿਲਾਂ ਕੀਤੀ ਗਈ ਅਸੈਸਮੈਂਟ ਅਨੁਸਾਰ ਕੁੱਲ ਰਿਕਵਰੀ ਦੀ ਰਾਸ਼ੀ 2452786 ਰੁਪਏ 1 ਕਰੋੜ ਰੁਪਏ ਦੇ ਕੰਮ ਚੋਂ ਵੀਰੇ 1 ਕਰੋੜ ਰੁਪਏ ਦੇ ਕੰਮ ਚੋਂ 25 ਲੱਖ ਰੁਪਏ ਬੰਦੇ ਖਾ ਗਏ 25 ਲੱਖ ਰੁਪਏ ਮਤਲਬ ਕਿਸੇ ਕੰਮ ਚੋਂ ਤੁਸੀਂ ਦੇਖੋ ਉਹਦੇ ਚੋਂ ਪ੍ਰੋਫਿਟ ਤਾਂ ਅਲੈਦਾ ਕੱਟਣਗੇ ਇਹ ਜਿਹੜੀ ਉਹਦੀ ਕੀਮਤ ਹੈ ਇਹ ਤਾਂ ਬਾਰੋ-ਬਾਰ ਦੀ ਕਮਾਈ ਹੈ ਜਿਹੜੀ ਇਹ ਬਾਰੋ-ਬਾਰ ਕਰਗੇ ਮਤਲਬ ਕਿ ਲੋਕ ਇਮਾਨਦਾਰੀ ਨਾਲ ਖੂਨ ਪਸੀਨੇ ਨਾਲ ਨਾਲਤਾ ਟੈਕਸ ਭਰਦੇ ਸੀ ਨਾਲ ਇਹਨਾਂ ਨੂੰ ਵੋਟਾਂ ਪਾਈਆਂ 10 ਸਾਲ ਖੰਨੇ ਦੇ ਲੋਕਾਂ ਨੇ 10 ਸਾਲ ਲਈ ਚੁਣਿਆ ਕਦੇ ਕਿਸੇ ਦਾ ਹਵਾਲਾ ਦਾਤੇ ਦਾ ਹਵਾਲਾ ਦੰਦੇ ਨੇ ਕਦੇ ਕਿਸੇ ਦਾ ਹਵਾਲਾ ਦੰਦੇ ਨੇ ਨਿਮਾਣੇ ਬਣਦੇ ਨੇ ਨਤਾਣੇ ਬਣਦੇ ਨੇ ਵੀ ਸਾਨੂੰ ਮੌਕਾ ਦਿਓ 10 ਸਾਲ ਲੋਕਾਂ ਨੇ ਮੌਕਾ ਦਿੱਤਾ ਆ ਇੱਕ ਜਾਂਚ ਹੈ ਸਿਰਫ ਇੱਕ ਸਿਰਫ ਇੱਕ ਕੰਮ ਦੀ ਜਾਂਚ ਕਰਾਈ ਆ 25 ਲੱਖ ਰੁਪਏ ਦਾ ਘਪਲਾ ਸਬੂਤਾਂ ਸਮੇਤ ਇੱਕ ਤਾਂ ਹੁੰਦਾ ਨਾ ਮੈਂ ਹਵਾਈ ਗੱਲਾਂ ਕਰਾਂ ਵੀ ਹਵਾ 'ਚ ਗੱਲਾਂ ਕਰਾਂ ਚਲੋ ਜੀ ਐ ਹੋ ਜੂਗਾ ਉਹ ਹੋ ਜੂਗਾ ਇੱਕ ਇੱਕ ਡਾਕੂਮੈਂਟ 45 ਰਿਪੋਰਟਾਂ ਦੋ ਵਾਰ ਜਾਂਚ ਕਰਾਈਆ ਦੋਹੇ ਰਿਪੋਰਟਾਂ ਇਹਦੇ ਨਾਲ ਨੱਥੀ ਨੇ ਸੋ ਮੈਂ ਜਿੱਥੇ ਇਹ ਜਿਹੜੇ ਅਫਸਰ ਇਹਦੇ ਵਿੱਚ ਇਨਵੋਲਵ ਸੀ ਜੇ ਆ ਬੀਡੀਪੀਓ ਸਮੇਤਾ ਜਿਹਨੇ ਇਹ ਸਾਰੀਆਂ ਤੇ ठेकेदार ਇਹ ਮੇਨ ਅਕਿਊਜ਼ਡ ਜਸਦੇਵ ਸਿੰਘ ਜਿਹੜਾ ਕਿ ਭਿੰਦੇ ਦਾ ਮੁੰਡਾ ਭਿੰਦਾ ਕੌਣ ਆ ਹੁਣ ਉਹ ਵੀ ਸੁਣ ਲਿਓ ਆ ਇਹ ਜੀ ਫੋਟੋ ਆ ਆ ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਦੀ ਫੋਟੋ ਦੇ ਥੱਲੇ ਆ ਗੁਰਕੀਰਤ ਸਿੰਘ ਕੋਟਲੀ ਆ ਭਿੰਦਾ ਆ ਨਾਲ ਰਾਜਾਗਿਲ ਇਹ ਸੈਂਟਰ 'ਚ ਇਹਨਾਂ ਨੇ ਭਿੰਦਾ ਖੜਾਇਆ ਹੈ ਗਲ ਦੇ ਵਿੱਚ ਕਾਂਗਰਸ ਦਾ ਉਹ ਪਾ ਕੇ ਆਈਡੀ ਕਾਰਡ ਪਾ ਕੇ ਅੱਗੇ ਚਲੋ ਜੀ ਆਹ ਕੇਕ ਕੱਟਦਿਆਂ ਦੀਆਂ ਫੋਟੋਆਂ ਆ ਆ ਇਹ ਸਾਰਾ ਜਿਹੜਾ ਇਹਨਾਂ ਦਾ ਗਰੁੱਪ ਆ ਉਹ ਖੜਾ ਆ ਨਾਲ ਖੜਾ ਉਰੇ ਪਿੰਦਾ ਕੱਲ ਸਮਝੀ ਲਵੋ ਜੀ ਉਦੋਂ ਬਾਅਦ ਚੋਂ ਆਹ ਤਾਂ ਤੁਹਾਨੂੰ ਦਿਖਾਏ ਦਿੱਤੀ ਆ ਰਾਹੁਲ ਗਾਂਧੀ ਤੇ ਪ੍ਰਿਆੰਕਾ ਗਾਂਧੀ ਦੀ ਫੋਟੋ ਆ ਖੜੇ ਨੇ ਇਹ ਹੁਣ ਇੱਧਰ ਸੱਜੇ ਹੱਥ ਖੜਾ ਪਿੰਦਾ ਨਾਲ ਚ ਪਾਈ ਆ ਫਿਰ ਇਹਨਾਂ ਦੀ ਪੂਰੀ ਦੀ ਪੂਰੀ ਟੀਮ ਖੜੀ ਆ ਜਿਹੜੀ ਖੰਨੇ ਦੀ ਸੇਵਾ ਕਰਕੇ ਗਈ ਆ 10 ਸਾਲ ਵਧੀਆ ਤਰੀਕੇ ਨਾਲ ਇਹ ਸੇਵਾਦਾਰਾਂ ਦੇ ਵਿੱਚੋਂ ਉਰੇ ਫੇਰ ਆ ਪਿੱਛੇ ਪਿੰਦਾ ਖੜਾ ਜੀ ਦੇਖੋ ਜੀ ਉਦੋਂ ਬਾਅਦ ਚੋਂ ਆ ਆਪਣੇ ਦਾਦਾ ਜੀ ਦੀ ਸਮਾਦ ਦੇ ਉੱਤੇ ਇਹ ਮੱਥਾ ਟੇਕਣ ਪਹੁੰਚੇ ਹੋਏ ਨੇ ਤੇ ਮੱਥਾ ਟੇਕਣ ਸਮੇ ਆ ਫਿਰ ਇਹਨਾਂ ਦੇ ਨਾਲ ਭਿੰਦਾ ਖੜਾ ਦੇਖੋ ਜੀ ਯਾ ਤੁਸੀਂ ਹੱਤ ਘਰਤੀ ਐਦਾਂ ਕੋਈ ਲੁੱਟਦਾ ਹੁੰਦਾ ਆ ਫਿਰ ਇਹ ਤਿੰਨੇ ਜਣੇ ਖੜੇ ਨੇ ਇੱਕ ਇਹਨਾਂ ਦਾ ਜਿਹੜਾ ਮੇਨ ਬੰਦਾ ਆਹ ਖੰਨੇ ਦਾ ਸਾਬਕਾ ਐਮ ਐਲ ਏ ਤੇ ਨਾਲ ਇਹ ਇਹਨਾਂ ਦਾ ਓ ਐਸ ਡੀ ਜਿਹੜੀਆਂ ਗੰਦੀਆਂ ਤੇ ਵਾਹੀਆਤ ਵੀਡੀਓਆ ਬਣਾ ਕੇ ਵਾਇਰਲ ਕਰਦਾ ਇਹ ਇਹ ਨਾਲ OST ਜਿਹੜੀਆਂ ਧੀਆਂ ਭੈਣਾਂ ਦੇ ਨਾਲ ਬੈਠ ਕੇ ਸੁਣੀਆਂ ਵੀ ਨਹੀਂ ਜਾ ਸਕਦੀਆਂ ਉਹ ਵੀਡੀਓਜ਼ ਸ਼ਰਮ ਆਉਂਦੀ ਹੈ ਸਾਨੂੰ ਸ਼ਰਮ ਆਉਂਦੀ ਹੈ ਵੀ ਆਹ ਗੰਦ ਆਹ ਲੱਛਰ ਪੁਣਾ ਫੁਲਾਉਂਦੇ ਨੇ ਤੇ ਨਾਲ ਆ ਫੇਰ ਆ ਜਿਹਨੇ ਕਪੜਾ ਕੀਤਾ ਇਹਨਾਂ ਦੇ ਸਾਰਾ ਭੰਦਾ ਖੜਾ ਆ ਫੇਰ ਇਹਨਾਂ ਦਾ ਪੂਰਾ ਦਾ ਪੂਰਾ ਖੜਾ ਹੈ ਗਰੁੱਪ ਇਹ ਨਾਲ ਫੇਰ ਇਹਦੇ ਵਿੱਚ ਆਹ ਆਹ ਸਾਈਡ ਤੇ ਭੰਦਾ ਖੜਾ ਹੈ ਬਈ ਗੱਲ ਸੁਣੋ ਤੁਸੀਂ ਲੋਕਾਂ ਨੇ ਤੁਹਾਨੂੰ ਵੋਟਾਂ ਸੇਵਾ ਲਈ ਪਾਈਆਂ ਸੀ ਕਿ ਤੁਸੀਂ ਆਪਣੇ ਨਾਲ ਗੱਡੀਆਂ 'ਚ ਬੈਠ ਕੇ 24 ਘੰਟੇ ਜਿਹੜੇ ਤੁਹਾਡੇ ਨਾਲ ਤੁਰਨ ਫਿਰਨ ਕਿ ਉਹ ਬੰਦਿਆਂ ਨੂੰ ਤੁਸੀਂ ਟੈਂਡਰ ਦਵਾਓ ਠੇਕੇ ਦਵਾਓ ਇਹਦੇ ਲਈ ਪਾਈਆਂ ਸੀ ਗੱਲ ਦਾ ਜਵਾਬ ਦਿਓ ਲੋਕਾਂ ਨੇ ਵੋਟਾਂ ਤੁਹਾਨੂੰ ਇਸ ਲਈ ਪਾਈਆਂ ਸੀ ਕਿ ਤੁਸੀਂ ਇਮਾਨਦਾਰੀ ਨਾਲ ਆਪਣੀ ਦਿਾਨਤਦਾਰੀ ਦੇ ਨਾਲ ਤੁਸੀਂ ਪੰਜਾਬ ਦੇ ਲੋਕਾਂ ਦੀ ਖੰਨੇ ਦੀ ਲੋਕਾਂ ਦੀ ਸੇਵਾ ਕਰੋ ਤੁਸੀਂ ਸੇਵਾ ਕੀ ਕਰਨੀ ਸੀ ਤੁਹਾਡੇ ਨਾਲ ਜਿਹੜੇ ਲੋਕ ਜੁੜੇ ਹੋਏ ਸੀ ਜਿਨ੍ਹਾਂ ਦਾ ਕੋਈ ਟੈਕਨੀਕਲ ਬੈਕਗ੍ਰਾਉਂਡ ਨਹੀਂ ਜਿਨ੍ਹਾਂ ਨੂੰ ਸਟਰੀਟ ਲਾਈਟ ਦਾ ਇੱਲ ਤੋਂ ਕੁੱਕੜ ਨਹੀਂ ਪਤਾ ਉਹ ਬੰਦਿਆਂ ਨੂੰ ਤੁਸੀਂ ਚੱਕ ਕੇ ਟੈਂਡਰ ਦੇਤੇ ਹੁਣੇ ਸਟਰੀਟ ਲਾਈਟ ਦੀ ਕੁਆਲਿਟੀ ਦੇਖੋ ਆ ਮੈਂ ਸਟਰੀਟ ਲਾਈਟ ਲੈ ਕੇ ਆਇਆ ਆ ਚੱਕੋ ਜੀ ਸਟਰੀਟ ਲਾਈਟ ਆ ਸਟਰੀਟ ਲਾਈਟ ਹੈ ਜੀ ਜਿਹੜੀ ਕਿ ਇਹਨਾਂ ਨੇ ਪਿੰਡਾਂ ਦੇ ਵਿੱਚ ਆ ਲਾਈ ਆਹ ਕੰਪਨੀ ਦੀ ਆ ਦੇਖ ਲਓ ਇਹ ਸਟਰੀਟ ਲਾਈਟ ਹੈ ਜੀ ਇਹ ਸਟਰੀਟ ਲਾਈਟਾਂ ਇਹਨਾਂ ਨੇ ਜਾਨੀ ਕਿ ਲੋਕਾਂ ਦੇ ਨਾਲ ਧੋਖੇ ਕਰਕੇ ਇਸ ਸਟਰੀਟ ਲਾਈਟਾਂ ਇਹਨਾਂ ਨੇ ਲੋਕਾਂ ਨੂੰ ਮੜੀਆਂ ਮੈਂ ਥੋੜੇ ਜਰੀਏ ਇਹ ਇੱਕ ਤਾਂ ਹੱਥ ਜੋੜ ਕੇ ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ ਆਪਣੇ ਇਹਨਾਂ ਇਲਾਕੇ ਦੇ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਇੱਕ ਤਾਂ ਇਹਨਾਂ ਤੋਂ ਸੁਚੇਤ ਹੋ ਜੋ ਬਚੋ ਇਹਨਾਂ ਤੋਂ ਜਿੰਨਾ ਬਚ ਸਕਦੇ ਹੋ ਬਚੋ ਆਪਾਂ ਸਾਰੇ ਲੋਕ ਪੰਜਾਬ ਨੂੰ ਪਿਆਰ ਕਰਦੇ ਆਂ ਆਪਾਂ ਪੰਜਾਬੀ ਆ ਅਸੀਂ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਆ ਅਸੀਂ ਪੰਜਾਬ ਦਾ ਭਲਾ ਮੰਗਦੇ ਆਂ ਸੁੱਖ ਮੰਗਦੇ ਆਂ ਅਸੀਂ ਚਾਹੁੰਦੇ ਆਂ ਕਿ ਪੰਜਾਬ ਹੈ ਜਿਹੜਾ ਸਾਡਾ ਅੱਗੇ ਵਧੇ ਨੰਬਰ 1 ਇੱਕ ਤਾਂ ਨ ਤੁਸਤਾਰ ਕਰੋ ਦੂਸਰਾ ਮੈਂ ਤੁਹਾਡੇ ਮਾਧਿਅਮ ਦੇ ਨਾਲ ਹੀ ਅੱਜ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਦੋਸ਼ੀ ਚਾਹੇ ਮਹਿਕਮੇ ਦੇ ਅਫਸਰ ਹੋਣ ਚਾਹੇ ਠੇਕੇਦਾਰ ਹੋਵੇ ਇੱਕ ਵੀ ਬੰਦਾ ਇਹਦੇ ਚ ਹੁਣ ਬਖਸ਼ਿਆ ਨਹੀਂ ਜਾਊਗਾ ਅਸੀਂ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਬਹੁਤ ਸਾਰੇ ਤੇ ਦੋ ਬੰਦੇ ਪ੍ਰਮੋਸ਼ਨ ਵਿੱਚ ਦਿੱਤੀਆਂ ਗਈਆਂ ਇਹਦੇ ਵਿੱਚੋਂ ਜਦੋਂ ਪੜਤਾਲੀਆ ਰਿਪੋਰਟ ਫਾਈਨਲ ਹੋ ਕੇ ਆਂਦੀ ਹੈ ਜਦੋਂ ਤੱਕ ਜਿੰਨੀ ਦੇਰ ਪੜਤਾਲ ਚੱਲਦੀ ਹੈ ਉੰਨੀ ਦੇਰ ਕੋਈ ਦੋਸ਼ੀ ਨਹੀਂ ਹੁੰਦਾ ਜਦੋਂ ਪਰਤਾਲ ਫਾਈਨਲ ਰੂਪ ਲੈ ਜਾਂਦੀ ਹੈ ਉਸ ਤੋਂ ਬਾਅਦ ਕੋਈ ਬੰਦਾ ਦੋਸ਼ੀ ਕਰਾਰ ਹੁੰਦਾ ਹੁਣ ਇਹ ਜਿਹੜੀ ਪਰਤਾਲ ਆ ਆਪਣੇ ਅੰਤਿਮ ਅੰਜਾਮ ਤੇ ਫਾਈਨਲ ਰਿਪੋਰਟ ਇਹਦੀ ਬਣ ਕੇ ਸਾਡੇ ਕੋਲ ਪਰਸੋ ਆ ਗਈ ਸੀ ਹੁਣ ਜਿਹੜੇ ਦੋਸ਼ੀ ਨੇ ਇਹਦੇ ਵਿੱਚ ਪਾਏ ਗਏ ਉਹ ਸਸਪੈਂਡ ਵੀ ਹੋਣਗੇ ਚਾਰਸ਼ੀਟ ਵੀ ਹੋਣਗੇ ਉਹਨਾਂ ਤੋਂ ਰਿਕਵਰੀ ਵੀ ਕੀਤੀ ਜਾਊਗਾ ਪੈਸਾ ਲੋਕਾਂ ਦਾ ਪੈਸਾ ਹੈ ਇਹ ਲੋਕਾਂ ਦੇ ਖੂਨ ਪਸੀਨੇ ਦਾ ਪੈਸਾ ਹੈ ਪਾਈ ਪਾਈ 44 44 ਨਾ ਤੋ ਰਿਕਵਰ ਕਰਾਂਗੇ 44 44 ਤੁਹਾਨੂੰ ਐਨੀ ਗੱਲ ਸਹੀ ਹਾਂ ਜੀ ਕ੍ਰਿਮੀਨਲ ਐਕਸ਼ਨ ਐਫ ਆਰ ਵਗੈਰਾ ਜੀ 100% ਅਸੀਂ ਇਹਦੇ ਤੇ ਜੇ ਕ੍ਰਿਮੀਨਲ ਐਕਸ਼ਨ ਦੀ ਰਿਕੁਆਇਰਮੈਂਟ ਹੋਊਗਾ ਅਸੀਂ 100% ਇਹਨੂੰ ਕ੍ਰਿਮੀਨਲ ਐਕਸ਼ਨ ਦੇ ਇਹਦੇ ਚ ਰਿਕੁਆਇਰ ਕਰਾਂਗੇ ਜੇਕਰ ਇਹ ਇਹ ਜਿਹੜੀ ਵਸੂਦੀ ਹੈ ਇਹ ਜੇਕਰ ਨਹੀਂ ਕਰਵਾਉਂਦੇ ਸਾਹਿਬ ਜਿਹੜਾ ਇਹ ਵੀ ਪ੍ਰਮੋਸ਼ਨ ਦੇ ਰੋਜ਼ ਜਿਹੜੀ ਚੱਲਦੀ ਸੀ ਬੋਰੀ ਨਹੀਂ ਹੋ ਜਾਂਦੀ ਹੈ ਤੁਹਾਨੂੰ ਡਿਮੋਸ਼ਨ ਹੋਊਗੀ ਜੀ ਉਹਨਾਂ ਨੇ ਬੰਦ ਕਰ ਡਿਮੋਸ਼ਨ ਹੋਰ ਸਸਪੈਂਡ ਹੋਣਗੇ ਜੀ ਡਿਮੋਸ਼ਨ ਤਾਂ ਬਾਅਦ ਇਹ ਸਸਪੈਂਡ ਹੋਣਗੇ ਚਾਰ ਸ਼ੀਟ ਹੋਣਗੇ ਜੀ ਉਹ ਪ੍ਰੋਪਰ ਉਹਨਾਂ ਦੇ ਧਾਰਾ 8 ਦੇ ਅਧੀਨ ਜਿਹੜੀ ਸਭ ਤੋਂ ਮਤਲਬ ਕਿ ਹੈਵੀ ਸਜ਼ਾਾਂਵਾਂ ਹੁੰਦੀਆਂ 8 ਦੇ ਅਧੀਨ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਊਗੀ ਇੱਕ ਤਾਂ 20 ਪਿੰਡਾਂ ਦਾ ਉਹਨਾਂ ਨੇ ਜਿਹੜੀ ਆਰ.ਡੀ. ਪਾਈ ਸੀ ਤੇ ਬਾਕੀ ਜਿਹੜੇ ਪਿੰਡਾਂ ਵਿੱਚ ਇਸੇ ਤਰ੍ਹਾਂ ਕੰਮ ਹੋਇਆ ਜੀ ਉਹਨਾਂ ਦੀ ਵੀ ਇਨਕੁਆਰੀ ਉਹਨਾਂ ਦੀ ਚੱਲ ਰਹੀ ਹੈ ਪੈਰਲਲ ਹਲਤਾ ਆਣੇ ਹੈ ਹਜੇ ਤਾਂ ਸ਼ੁਰੂਆਤ ਹੋਈ ਹੈ ਹਲੇ ਫਰਸਟ ਫੇਜ਼ ਹੈ ਇੱਕ ਪਹਿਲਾ ਫੇਜ਼ ਹਲੇ ਹਜੇ ਤਾਂ ਸ਼ੁਰੂਆਤ ਕੀਤੀ ਹੈ ਇਹਨਾਂ ਦੀ ਜਿਹੜਾ ਇਹ ਲੋਕਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਗੁੰਮਰਾਹ ਕਰਦੇ ਫਿਰਦੇ ਨੇ ਨਾ ਜਿਹੜਾ ਇਹ ਸ਼ਹਿਰ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਦੇ ਫਿਰਦੇ ਨੇ ਇਹ ਹੱਦ ਸ਼ੁਰੂਆਤ ਆਲੇ ਪਹਿਲਾ ਫੇਜ਼ ਆ ਹੁਣ ਅੱਛਾ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਮੈਂ মিডিਆ ਦੇ ਮਾਧਿਅਮ ਨਾਲ ਹੀ ਹੁਣ ਇਸ ਤੋਂ ਬਾਅਦ ਇੱਕ ਪੀਸੀ ਕਰਨਗੇ ਪਹਿਲੇ ਦੱਸ ਦਿਆਂ ਉਸ ਪੀਸੀ 'ਚ ਇਹ ਪਤਾ ਕੀ ਕਰਨਗੇ ਉਸ ਪੀਸੀ ਦੇ ਵਿੱਚ ਪਹਿਲੇ ਦੱਸ ਦਿੰਦਾ ਕੀ ਕਰਨਗੇ ਇਹ ਕਹਿਣਗੇ ਜੀ ਇਹ ਤਾਂ ਪੋਲੀਟੀਕਲ ਮੰਡੇਟ ਆ ਜੀ ਇਹ ਤਾਂ ਸਾਡੇ ਨਾਲ ਪੋਲੀਟੀਕਲੀ ਧੱਕਾ ਕੀਤਾ ਜਾ ਰਿਹਾ ਜੀ ਹੁਣੇ ਦੱਸ ਦਿੰਨਾ ਜੇ ਪੋਲੀਟੀਕਲ ਮੰਡੇਟ ਆ ਆ 400 ਪੇਜਾਂ ਦੀ ਰਿਪੋਰਟ ਨਹੀਂ ਬਣ ਸਕਦੀ ਪੋਲੀਟੀਕਲ ਮੰਡੇਟ ਹੁੰਦਾ ਬਿਨਾਂ ਕਾਗਜ਼ਾਂ ਤੋਂ ਬਿਨਾਂ ਸਬੂਤਾਂ ਤੋਂ ਬੈਠ ਕੇ ਤੁਸੀਂ ਬੋਲੋ ਫਿਰ ਹੁੰਦਾ ਪੋਲੀਟੀਕਲ ਮੰਡੇਟਾ ਜਦੋਂ ਤੁਸੀਂ ਆਧਾਰ ਤੇ ਸਬੂਤਾਂ ਦੇ ਆਧਾਰ ਤੇ ਬੋਲੋ ਜਦੋਂ ਇਹਦੇ ਵਿੱਚ ਅਫੀਸਰ ਵੀ ਇਨਵੋਲਵ ਹੋਣ ਤੇ ਉਹਨਾਂ ਤੇ ਬਣਦੀ ਕਾਰਵਾਈ ਹੋਵੇ ਫਿਰ ਪੋਲੀਟੀਕਲ ਮੰਡੇਟਾ ਨਹੀਂ ਹੁੰਦਾ ਫਿਰ ਤੁਸੀਂ ਮਾੜੀ ਕਰਤੂਤ ਕੀਤੀ ਹੈ ਕਿਤਾ ਤੁਸੀਂ ਤਸਵੀਰਾਂ ਵਿੱਚ ਜਾ ਕੇ ਆ ਕਿ ਜੀ ਕਿੰਨੀ ਕੁ ਪੂਰੇ ਮਾਮਲੇ ਚ ਸਿਆਸੀ ਪੁਸਤਕ ਨਹੀਂ ਬਣਾਈ ਮੰਨਦੇ ਪੂਰੀ ਪੁਸਤਕ ਨਹੀਂ ਬਣਾਈ ਸੀ ਜੀ ਜੇ ਸਿਆਸੀ ਪੁਸਤਕ ਨਹੀਂ ਨਾ ਹੁੰਦੀ ਹਜੇ ਤਾਂ ਹੀ ਸ਼ੁਰੂਆਤ ਮੈਂ ਤੁਹਾਨੂੰ ਦੱਸਿਆ ਜਿੱਥੇ ਜਿੱਥੇ ਇਸ ਇਹ ਕੰਪਨੀ ਨੇ ਇਕੱਲਾ ਸੋਲਰ ਲਾਈਟਾਂ ਦਾ ਕੰਮ ਨਹੀਂ ਕੀਤਾ ਕਿਤੇ ਪਲੇ ਕਿਹੋ ਉਹ ਵੀ ਆ ਜਸਦੇਵ ਸਿੰਘ ਜਾਂ ਇਹ ਭਵਿੰਦਰ ਸਿੰਘ ਭਿੰਦੇ ਨੇ ਕਿੱਥੇ ਕੱਲੀਆਂ ਸੋਲਰ ਲਾਈਟਾਂ ਦਾ ਕੰਮ ਕੀਤਾ ਇਹਨੇ ਖੰਨੇ ਸ਼ਹਿਰ ਚ ਉਸ ਸਮੇਂ ਦੇ ਵਿੱਚ ਇਹਨੂੰ ਹੋਰ ਵੀ ਬਹੁਤ ਠੇਕੇ ਦੇ رکھے ਸੀ ਉਹ ਸਾਰੇ ਠੇਕਿਆਂ ਦੀ ਅਸੀਂ ਜਾਂਚ ਕਰਵਾ ਰਹੇ ਹਾਂ ਪੈਰਲਲ ਚੱਲ ਰਹੀ ਆ ਜਿਵੇਂ ਜਿਵੇਂ ਜਿਹੜੀ ਜਿਹੜੀ ਜਾਂਚ ਆਪਣੀ ਸਿਰੇ ਆਪਣੇ ਉਦੋਂ ਤੱਕ ਜਾਂਦੀ ਜਾਊਗੀ ਅੰਜਾਮ ਤੇ ਇਸੇ ਤਰੀਕੇ ਨਾਲ ਤੁਹਾਨੂੰ ਪੀਸੀ ਕਰਕੇ ਕੱਲੀ-ਕੱਲੀ ਇਹਨਾਂ ਦੀ ਕਰਤੂਤ ਕੱਲੀ-ਕੱਲੀ ਇਹਨਾਂ ਦੀ ਕੀਤੀ ਹਰਕਤ ਤੁਹਾਨੂੰ ਜਗ ਜाहਰ ਕਰਾਂਗੇ ਇਸ ਦੇ ਵਿੱਚ ਹੋਰ ਵੀ ਜੀਐਸਟੀ ਵੀ ਨਾ ਲਗਾਈ ਗਈ ਜੈ 18% ਹਾਂਜੀ ਇਸ ਦੇ ਵਿੱਚ ਸਾਰਾ ਕੁਝ ਆ ਕਰਨਾ ਇਹ ਉਹ ਤਾਂ ਦੇਖੋ ਜੀ ਪੜਤਾਲਿਆ ਜੋ ਪੜਤਾਲ ਹੈ ਇਹਦੇ ਵਿੱਚ ਜੋ ਉਹਨਾਂ ਨੇ ਕੀਤੀ ਹੈ ਅਸੀਂ ਤਾਂ ਹੁਣ ਇਹਨਾਂ ਨੇ ਸ਼ਰਿਆਮੇ ਤੇ ਲਿਖ ਕੇ ਭੇਜ ਤਾਂ ਸਾਨੂੰ ਆਹ ਇੱਥੇ ਰਿਪੋਰਟ ਤੇ ਲਿਖਿਆ ਹੋਇਆ ਵੀ ਇਹਦੇ ਤੋਂ ਬਣਦੀ ਜਿਹੜੀ ਰਿਕਵਰੀ ਹੈ ਆ ਉਹਨਾਂ ਨੇ ਕਲੀਅਰ ਲਿਖਿਆ 24,52,786 ਰੁਪਏ ਦੀ ਇਹਨਾਂ ਤੋਂ ਜਿਹੜੀ ਹੈ ਉਹ ਰਿਕਵਰੀ ਬਣਦੀ ਹੈ ਰਿਕਵਰੀ ਰਕਮੀ ਬਣਦੀ ਹੈ ਅਸੀਂ ਤਾਂ ਰਿਕਵਰੀ ਕਰਾਂਗੇ ਜੀ ਇਹਨਾਂ ਤੋਂ ਰੁਪਈਆ ਨਹੀਂ ਛੱਡਣਾ ਲੋਕਾਂ ਦਾ ਪੈਸਾ ਲੋਕਾਂ ਦੇ ਖੂਨ ਪਸੀਨੇ ਦਾ ਪੈਸਾ ਹੈ ਲੋਕ ਵਿਚਾਰੇ ਸੜਕਾਂ ਤੇ ਵਿਚਾਰੇ ਆਪਣੀਆਂ ਦਿਹਾੜੀਆਂ ਜੋਤੇ ਕਰਦੇ ਇਹਨਾਂ ਨੂੰ ਟੈਕਸ ਦੀਆਂ ਪੈਸੇ ਭਰਦੇ ਨੇ ਤੇ ਜਿਹੜੀਆਂ ਐਸ਼ ਪ੍ਰਸਤੀਆਂ ਕਰਦੇ ਨੇ ਇਹਨਾਂ ਦੀ ਇਹ 24,52,786 ਰੁਪਏ ਰਿਕਵਰ ਕਰਕੇ ਦਵਾਂਗੇ ਅਗਲੀ ਜਾਂਚਾਂ ਚੱਲ ਰਹੀਆਂ ਜਲਦੀ ਹੋਰ ਵੇਰਵੇਾਂ ਨਾਲ ਤੇ ਹੋਰ ਕੱਪੜਿਆਂ ਦੇ ਨਾਲ ਇਹਨਾਂ ਦੇ ਨਾਲ ਤੁਹਾਨੂੰ ਮਿਲਦੇ ਆਂ ਧੰਨਵਾਦ